ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਆਪਾਂ ਅੱਜ ਵੀਡੀਓ ਬਣਾਉਂਦੇ ਆ, ਇਹ ਆਪਣੇ ਫਾਰਮ ਤੇ, ਛੋਟਾ ਜਿਹਾ ਫਾਰਮ ਆ ਆਪਣਾ, ਇਹਦੇ 'ਚ ਬਾਰਾਂ ਤੇਰਾਂ ਨਗ ਆ ਪਸ਼ੂਆਂ ਦੇ। ਅਤੇ ਇਹਦੇ ਵਿੱਚ ਜਿਹੜੀਆਂ ਆਹ ਕੱਟੀਆਂ ਗਈਆਂ, ਆਪਾਂ ਇਹਨਾਂ ਨੂੰ ਮੜੱਪਾਂ ਵਾਲੀ ਦਵਾਈ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ, ਤਕਰੀਬਨ ਇਹ ਤੁਸੀਂ ਇਹ ਮੈਡੀਕਲ ਤੋਂ ਲਓਗੇ ਵੀ ਡੇਢ ਗ੍ਰਾਮ ਦੀ ਜਿਹੜੀ ਗੋਲੀ ਆ ਇਹ, ਇਸ ਲੋਟ ਪੈਕਿੰਗ ਹੁੰਦੀ ਹੈ। ਕਿਉਂ ਇਹ ਵੱਡੀ ਵੀ ਦੇ ਦਿੰਦੇ ਕਈ ਵਾਰ, ਤੁਸੀਂ ਡੇਢ ਡੇਢ ਗ੍ਰਾਮ ਦੀ ਲੈ ਸਕਦੇ ਹੋ। ਮੜੱਪਾਂ ਵਾਸਤੇ ਆ, ਪਸ਼ੂ ਦੀ ਜਿਹੜੀ ਸਿਹਤ ਹੈ ਬਣੀ ਰਹਿੰਦੀ ਹੈ। ਮੈਂ ਟਾਈਮ ਟੂ ਟਾਈਮ ਇਹਨਾਂ ਨੂੰ ਜਿਹੜੀਆਂ ਗੋਲੀਆਂ ਦੇ ਦਿੰਦਾ। ਇਹ ਚਾਰ ਗੋਲੀਆਂ ਹੁਣ ਆਪਾਂ ਮੰਨੋ ਵੀ ਜਿਹੜੀ ਆ ਛੋਟੀ ਕੱਟੀ ਖੜ੍ਹੀ ਹੈ, ਇਹਨੂੰ ਵੀ ਆਪਾਂ ਇੰਨੇ ਕੁ ਵਜਨ ਦੇ ਹਿਸਾਬ ਨਾਲ ਤੁਸੀਂ ਦੇ ਸਕਦੇ ਹੋ ਵੀ ਆਪਾਂ ਇੱਕ ਗੋਲੀ ਦੇ ਸਕਦੇ ਹਾਂ ਇਹਨੂੰ। ਵੈਸੇ ਤਾਂ ਇੱਦੋਂ ਛੋਟੀ ਨਾ ਹੋਵੇ ਕੱਟੀ, ਫਿਰ ਤਾਂ ਉਹਨੂੰ ਅੱਧੀ ਦੇਣੀ ਪਊ। ਵਜਨ ਦੇ ਹਿਸਾਬ ਨਾਲ, ਇਹ ਉਮਰ ਦਾ ਹਿਸਾਬ ਨਹੀਂ ਚੱਲਦਾ ਅਤੇ ਵਜਨ ਦੇ ਹਿਸਾਬ ਨਾਲ ਤੁਸੀਂ ਦੇ ਸਕਦੇ ਹੋ। ਹੁਣ ਮੈਂ ਇਹਨਾਂ ਨੂੰ ਮੰਨ ਲਓ ਵੀ ਆਹ ਤਿੰਨਾਂ ਨੂੰ ਤਾਂ ਇੱਕ ਇੱਕ ਦੇਊਂਗਾ ਅਤੇ ਜਿਹੜੀ ਆਪਣੀ ਆਹ ਖੜ੍ਹੀ ਆ, ਇਹਨੂੰ ਆਪਾਂ ਦੇਵਾਂਗੇ ਅੱਧੀ ਗੋਲੀ। ਅਤੇ ਇਹਦਾ ਮੜੱਪ ਮੁੜੱਪ ਵਗੈਰਾ ਕੁਛ ਨਹੀਂ ਰਹਿੰਦਾ, ਕਿਉਂਕਿ ਜਿਹੜੀ ਆਪਾਂ ਖੁਰਾਕ ਪਾਈ ਜਾਂਦੇ ਹਾਂ ਉਹਦਾ ਫਿਰ ਪਾਉਣ ਦਾ ਕੋਈ ਫਾਇਦਾ ਨਹੀਂ। ਜੇ ਆਪਾਂ ਮੜੱਪ ਹੀ ਨਹੀਂ ਮਾਰਨੇ ਅੰਦਰੋਂ, ਫਿਰ ਤਾਂ ਉਹ ਮੜੱਪ ਹੀ ਖਾਈ ਜਾਂਦੇ ਆ। ਅਤੇ ਇਹ ਇਹਦੇ ਮੂਹਰੇ ਪਾਣੀ ਵੀ ਭਰ ਕੇ ਰੱਖ ਦਿੰਦਾ ਹੁੰਦਾ ਮੈਂ, ਅਤੇ ਇੱਥੇ ਇਹ ਖੁੱਲ੍ਹੀ ਹੁੰਦੀ ਆ, ਆਹ ਜਾਲ ਦੇ ਵਿੱਚ ਛੱਡੀ ਵੀ ਹੁੰਦੀ ਇੱਥੇ। ਅਤੇ ਜਦੋਂ ਜ਼ਿਆਦਾ ਤੰਗ ਕਰਦੀ ਹੈ, ਪੰਜ ਚਾਰ ਘੰਟਿਆਂ ਬਾਅਦੋਂ ਅਸੀਂ ਬੰਨ੍ਹ ਦਿੰਦੇ ਹਾਂ ਇਹਨੂੰ। ਵੈਸੇ ਰਾਤ ਨੂੰ ਬੰਨ੍ਹ ਕੇ ਪੈਂਦੇ ਹਾਂ ਅਸੀਂ, ਦਿਨੇ ਦਿਨੇ ਅਸੀਂ ਇਹਨੂੰ ਖੁੱਲ੍ਹੀ ਛੱਡਦੇ ਹਾਂ। ਅਤੇ ਇਹਨੂੰ ਆਪਾਂ ਦੇ ਦਿਆਂਗੇ। ਇਹ ਆਪਣਾ ਦੋ ਮੇਲੇ ਜਿੱਤ ਗਈ ਸੀਗੀ ਦਸ ਦਿਨਾਂ ਦੇ ਵਿੱਚ ਵਿੱਚ ਮੋਹਰਾ ਕੈਟਾਗਰੀ ਚੋਂ। ਦੇਖ ਸਕਦੇ ਹੋ ਜਿਹੜੀ ਇਹਦੀ ਗਰੋਥ ਹੈ, ਛੇ ਮਹੀਨੇ ਤੋਂ ਪਲੱਸ ਹੋ ਗਈ ਆ। ਇਹਨੂੰ ਆਪਾਂ ਦੇਵਾਂਗੇ ਅੱਧੀ ਗੋਲੀ ਅੱਜ, ਅੱਧੀ ਗੋਲੀ ਅੱਠ ਦਿਨਾਂ ਬਾਅਦ। ਅਤੇ ਬਾਕੀ ਤੁਸੀਂ ਇਹਨਾਂ ਦਾ ਦੇ ਅੰਦਾਜ਼ਾ ਲਾ ਲਓ ਵੀ ਵੀ ਇਹਨਾਂ ਨੂੰ ਮਤਲਬ ਆਪਾਂ ਇੱਕ ਇੱਕ ਗੋਲੀ ਦੇ ਸਕਦੇ ਹਾਂ। ਜਿਹੜੀ ਆ ਛੋਟੀ ਹੈ, ਇਹਨੂੰ ਵੀ ਆਪਾਂ ਇੱਕ ਗੋਲੀ ਦੇ ਸਕਦੇ ਹਾਂ। ਵਜਨ ਜਾਂ ਦੇਖ ਲਓ ਤੁਸੀਂ, ਉਮਰ ਦਾ ਇਹਦੇ 'ਚ ਕੋਈ ਮੈਟਰ ਨਹੀਂ ਕਰਦੀ ਉਮਰ, ਵਜਨ ਮੈਟਰ ਕਰਦਾ। ਅਤੇ ਮੜੱਪ ਵਗੈਰਾ ਜੇ ਪੈ ਜਾਣ ਤਾਂ ਇਹਨਾਂ ਨੂੰ ਖਾਧਾ ਪੀਤਾ ਕੁਛ ਵੀ ਨਹੀਂ ਲੱਗਦਾ। ਹੁਣ ਇਹਨਾਂ ਦੀ ਸਿਹਤ ਠੀਕ ਹੈਗੀ। ਬਾਕੀ ਇਹਨਾਂ ਨੂੰ ਜਿਹੜੇ ਕੱਖ ਬਾਹਲੇ ਨਾ ਪਾਇਆ ਕਰੋ, ਖੋਲੀਆਂ 'ਚ ਵੀ ਪਏ ਰਹਿਣ, ਖੋਲੀਆਂ ਜਿਹੜੀਆਂ ਹੈਗੀਆਂ ਜਮਾਂ ਸਾਫ਼ ਰਹਿਣ, ਖੋਲੀਆਂ 'ਚ ਕੱਖ ਨਾ ਆਉਣ ਬਚਣ, ਬਸ ਉਨੀ ਕੁ ਖੁਰਾਕ ਪਾਓ।
ਜਿੰਨੀ ਕਿ ਖਾ ਲੈਣ। ਮੂਹਰੇ ਨਾ ਤੂੜੀ ਪਈ ਰਵੇ ਹਰ ਵਕਤ, ਤੂੜੀ ਵੀ ਘੱਟ, ਜਿੰਨੀ ਕੁ ਖੁਰਾਕ ਆ ਉਸ ਹਿਸਾਬ ਨਾਲ ਤੁਸੀਂ ਤੂੜੀ ਪਾਓ। ਜੇ ਆਪਾਂ ਖੁਰਾਕ ਵਧੀਆ ਪਾਵਾਂਗੇ ਤਾਂ ਛੇਤੀ ਬਣ ਜਾਣਗੀਆਂ ਇਹ। ਆਪਾਂ ਮਤਲਬ ਇਹ ਨਾ ਸਮਝੋ ਵੀ ਆਪਾਂ ਤੂੜੀ ਵੱਧ ਪਾ ਕੇ ਵੀ ਇਹਨਾਂ ਨੇ ਬਾਹਲਾ ਢਿੱਡ ਭਰਨਾ। ਖੁਰਾਕ ਵੀ ਮਤਲਬ ਖੁਰਾਕ ਦੀ ਮਾਤਰਾ ਹੋਵੇ ਨਾ, ਪਸ਼ੂ ਨੂੰ ਭੁੱਖ ਹੀ ਘੱਟ ਲੱਗਦੀ ਆ। ਅਤੇ ਆਪਾਂ ਮੈਂ ਨਾ ਗੋਬਰ ਕਰਨ ਵਾਲੀ ਮਸ਼ੀਨ ਨਾ ਬਣਾਈਏ ਆਪਾਂ ਇਹਨੂੰ ਕੱਖ ਸਿੱਟ ਕੇ ਸਿੱਟ ਕੇ ਵਾਰ ਵਾਰ ਕੱਖ ਪਾਈ ਜਾਂਦੇ ਜਿਹੜੀ ਆਪਾਂ ਤੂੜੀ ਖੋਲੀਆਂ 'ਚ ਪਈ ਰਹਿੰਦੀ, ਥੱਲੇ ਡੋਲ੍ਹ ਦਿੰਦੀਆਂ ਇਹ। ਬਸ ਐਂ ਮਤਲਬ ਉਨਾ ਹੀ ਪਾਓ ਅਤੇ ਬਸ ਉਹਦੇ ਨਾਲ ਜਿਹਦੇ ਨਾਲ ਇਹ ਛੇਤੀ ਤੋਂ ਛੇਤੀ ਖਾ ਲੈਣ। ਨਹੀਂ ਖੁਰਾਕ ਹੈ ਜਿਹੜੀ ਉਹ ਵੀ ਵਿੱਚ ਰੁਲੀ ਜਾਂਦੀ ਰਹਿੰਦੀ ਖੋਲੀਆਂ 'ਚ। ਅਤੇ ਤੁਸੀਂ ਇਹਦਾ ਸਕਰੀਨਸ਼ੋਟ ਲੈ ਸਕਦੇ ਹੋ ਹਾਂ ਗੋਲੀਆਂ ਦਾ। ਇਹ ਮੰਨ ਲਓ ਵੀ ਡੇਢ ਗ੍ਰਾਮ ਵਾਲੀ ਗੋਲੀ ਕਹਿ ਕੇ ਲੈ ਲਿਓ ਤੁਸੀਂ। ਤਕਰੀਬਨ ਇਹ ਚਾਰ ਗੋਲੀਆਂ ਦੀ ਪੈਕਿੰਗ ਆਉਂਦੀ ਆ। ਧੰਨਵਾਦ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਮੈਂਟ ਕਰਿਓ ਵੀ ਕਿਹੋ ਜਿਹੀ ਵੀਡੀਓ ਬਣਾਵੀਏ ਬਣਾਈਏ ਅੱਗੇ ਤੋਂ। ਧੰਨਵਾਦ ਵੀਡੀਓ ਦੇਖਣ ਲਈ।